ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਅਫੀਸ਼ੀਅਲ YouTube channel European Punjabi ਤਿੰਨ ਸੌ ਪੈਂਹਠ ਤੇ। ਫਟਾਫਟ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜੇ ਨਵੇਂ ਬੰਦੇ ਆਏ ਉਹਨਾਂ ਲਈ ਤੇ ਜਿਹੜੇ ਇੱਥੇ ਇਟਲੀ ਦੇ ਵਿੱਚ ਰਹਿੰਦੇ ਉਹਨਾਂ ਦੇ ਲਈ ਕੁਝ ਜ਼ਰੂਰੀ ਗੱਲਾਂ ਦੱਸਣੀਆਂ ਹੈ, ਤੇ ਨਾਲ ਇਟਲੀ ਦੇ ਵਿੱਚ ਜਿਹਨਾਂ ਨੂੰ ਕੰਮ ਨਹੀਂ ਮਿਲਦਾ ਤੇ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਾਂਗੇ। ਤੋ ਵੀਡੀਓ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਸੋ ਜਿਨ੍ਹਾਂ ਨੇ ਵੀ ਹਾਲ ਤੱਕ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ ਤਾਂ ਫੋਲੋ ਜ਼ਰੂਰ ਕਰ ਲਿਓ, ਟਿਕਟੋਕ ਤੇ ਫੋਲੋ ਕਰ ਲਓ। ਜੇ ਤੁਸੀਂ ਇਟਾਲੀਅਨ ਸਿੱਖਣੀ ਆ ਤਾਂ ਮੇਰੇ ਦੂਸਰੇ channel Learn Italian with European Punjabi ਨੂੰ ਸਬਸਕ੍ਰਾਈਬ ਕਰ ਲਓ। ਸੋ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਇਟਲੀ ਦੇ ਕੰਮਾਂ ਦੇ ਹਾਲਾਤਾਂ ਦੇ ਬਾਰੇ, ਜਾਂ ਫਿਰ ਉਹਨਾਂ ਨੂੰ ਜਿਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਜੌਬਸ ਨਹੀਂ ਮਿਲਦੀਆਂ ਹੈਗੀਆਂ, ਤੇ ਤਨਖਾਹਾਂ ਦੇ ਬਾਰੇ, ਕਿੰਨੀ ਕੁ ਤਨਖਾਹ ਆ ਤੇ ਕਿਹੜਾ ਕੰਮ ਵਧੀਆ ਆ, ਵੀ ਇੱਥੇ ਲੋਕ ਖੁਸ਼ ਆ ਜਾਂ ਨਹੀਂ ਖੁਸ਼ ਹੈਗਾ। ਸਭ ਤੋਂ ਵੱਡਾ ਸਵਾਲ ਹੁੰਦਾ ਕਿ ਇਟਲੀ ਦੇ ਨੌਜਵਾਨ ਇੱਥੋਂ ਇਟਲੀ ਛੱਡ ਕੇ ਕਿਉਂ ਜਾ ਰਹੇ ਆ, ਤੇ ਹੋਰ ਵੀ ਬਹੁਤ ਸਾਰੇ ਸਵਾਲ ਆ, ਜਿੱਦਾਂ ਕਿ ਜਿਹੜੇ ਨਵੇਂ ਆਏ ਬੰਦੇ ਉਹਨਾਂ ਨੂੰ ਕਿਹੜੀ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ, ਕਿਹੜੇ ਡਾਕੂਮੈਂਟ ਪਹਿਲਾਂ ਬਣਾਉਣੇ ਚਾਹੀਦੇ। ਸਾਰੀਆਂ ਗੱਲਾਂ A to Z ਜਾਣਕਾਰੀ ਜਾਣਕਾਰੀ ਵੀ ਅੱਜ ਦੀ ਵੀਡੀਓ ਦੇ ਵਿੱਚ ਦਊਂਗੀ। ਚਲੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਇਟਲੀ ਦੀ ਰੁਜ਼ਗਾਰ ਦੀ ਸਥਿਤੀ ਦੀ ਗੱਲ ਕਰੀਏ, ਹੈ ਨਾ, ਵੀ ਬੇਰੁਜ਼ਗਾਰੀ ਜਾਂ ਫਿਰ ਕੰਮਕਾਰ ਕਿੰਨਾ ਕੁ ਪਰਸੈਂਟ ਵਧਿਆ ਜਾਂ ਕੰਮਕਾਰ ਕਿੰਨੇ ਕੁ ਪਰਸੈਂਟ ਘਟਿਆ ਜਾਂ ਬੇਰੁਜ਼ਗਾਰੀ ਕਿੰਨੀ ਕੁ ਵਧੀ ਆ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਨੰਬਰਾਂ ਦੇ ਨਾਲ, ਹੈ ਨਾ। ਤੇ ਮਈ ਦੋ ਹਜ਼ਾਰ ਪੱਚੀ, ਇਸੇ ਸਾਲ ਦੀ ਆਪਾਂ ਮਈ ਦੀ ਗੱਲ ਕਰੀਏ ਤਾਂ ਇਟਲੀ ਦੀ ਜਿਹੜੀ ਬੇਰੁਜ਼ਗਾਰੀ ਦੀ ਦਰ ਆ ਛੇ ਪੁਆਇੰਟ ਪੰਜ ਪਰਸੈਂਟ ਘਟੀ ਆ ਪਿਛਲੇ ਸਾਲ ਦੇ ਨਾਲੋਂ, ਬੇਰੁਜ਼ਗਾਰੀ ਘਟੀ ਆ। ਤੇ ਜੇ ਆਪਾਂ ਰੁਜ਼ਗਾਰ ਦੀ ਗੱਲ ਕਰੀਏ ਤੇ ਬਾਹਠ ਪੁਆਇੰਟ ਨੌ ਪਰਸੈਂਟ ਤੇ ਪਹੁੰਚ ਗਈ ਆ। ਤੇ ਇਹਦਾ ਮਤਲਬ ਇਹ ਆ ਕਿ ਪਿਛਲੇ ਕੁਝ ਕੁ ਸਾਲਾਂ ਤੋਂ ਬਿਹਤਰ ਹੋ ਰਹੀ ਆ ਇਟਲੀ ਤੇ ਲੋਕਾਂ ਨੂੰ ਕੰਮ ਮਿਲ ਰਿਹਾ ਆ। ਪਰ ਇਹ ਨਹੀਂ ਹੈ ਵੀ ਕੰਮ ਮਿਲਣ ਦਾ ਇਹ ਨਹੀਂ ਹੁੰਦਾ ਵੀ ਹਾਂ ਇਕੱਲਾ ਕੰਮ ਮਿਲ ਗਿਆ, ਪਰ ਕੰਮ ਦੀ ਕੁਆਲਿਟੀ, ਮਤਲਬ ਕੰਮ ਵਧੀਆ ਵੀ ਜ਼ਰੂਰੀ ਆ। ਉਹ ਲੋਕਾਂ ਨੂੰ ਵਧੀਆ ਕੰਮ ਨਹੀਂ ਆਫਰ ਹੋ ਰਹੇ। ਲੋਕਾਂ ਲੋਕਾਂ ਲਈ ਫੈਕਟਰੀਆਂ ਦੇ ਵਿੱਚ ਕੰਮ ਨਹੀਂ ਹੈਗਾ, ਬਹੁਤ ਥੋੜ੍ਹਾ ਕੰਮ ਆ ਤੇ ਲੋਕ ਖੇਤੀ ਦਾ ਕੰਮ ਜ਼ਿਆਦਾ ਕਰ ਰਹੇ ਆ। ਤੇ ਹੁਣ ਜੇ ਆਪਾਂ ਤਨਖਾਹਾਂ ਦੀ ਗੱਲ ਕਰੀਏ, ਤੇ ਇੱਕ ਮੈਂ ਹੋਰ ਗੱਲ ਦੱਸ, ਜੇ ਮੈਂ ਬੜੀ ਡਿਟੇਲ ਦੇ ਵਿੱਚ ਬੋਲਣ ਲੱਗ ਗਈ ਇੱਕ ਟੌਪਿਕ ਦੇ ਉੱਤੇ, ਉਹਦੇ ਉੱਤੇ ਤਾਂ ਮੈਨੂੰ ਲੱਗਦਾ ਹਰੇਕ ਟੌਪਿਕ ਤੇ ਦਸ ਦਸ ਮਿੰਟ ਦੀ ਵੀਡੀਓ ਬਣ ਜਾਣੀ। ਸੋ ਜਿਹੜੀਆਂ ਮੇਨ ਮੇਨ ਗੱਲਾਂ ਮੈਂ ਤੁਹਾਨੂੰ ਉਹੀ ਦੱਸੂਗੀ। ਜੇ ਤੁਸੀਂ ਚਾਹੋਗੇ ਤਾਂ ਮੈਂ ਪੂਰੀ ਡਿਟੇਲ ਦੇ ਵਿੱਚ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਜ਼ਰੂਰ ਕਰੂੰਗੀ। ਤਨਖਾਹਾਂ ਦੀ ਗੱਲ ਕਰੀਏ ਤਾਂ ਜਿਹੜੀਆਂ ਅਸਲੀ ਤਨਖਾਹ ਜਿਹੜੀ ਤੁਹਾਡੀ ਆਉਂਦੀ ਆ, ਜੇ ਆਪਾਂ ਕਹੀਏ ਮਹਿੰਗਾਈ ਕੱਟ ਕੇ ਜਿਹੜੀ ਤੁਹਾਡੇ ਹੱਥ ਦੇ ਵਿੱਚ ਅਸਲੀ ਤਨਖਾਹ ਆਉਂਦੀ ਆ, ਉਹ ਇਟਲੀ ਦੇ ਵਿੱਚ ਬਹੁਤ ਘੱਟ ਆ। ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਇਟਲੀ ਦੇ ਵਿੱਚ ਸਿਰਫ ਛੇ ਪੁਆਇੰਟ ਚਾਰ ਪਰਸੈਂਟ ਦੀ ਘਾਟ ਆਈ ਆ। ਇਹ ਯੂਰਪ ਦੀ ਸਭ ਤੋਂ ਵੱਡੀ ਘਾਟ ਆਪਾਂ ਕਹਿ ਸਕਦੇ ਹਾਂ। ਇਹਦਾ ਮਤਲਬ ਇਹ ਹੈ ਕਿ ਭਾਵੇਂ ਲੋਕਾਂ ਨੂੰ ਕੰਮ ਮਿਲ ਰਿਹਾ, ਪਰ ਉਹ ਉਹਨਾਂ ਨੂੰ ਕੋਈ ਚੀਜ਼ ਖਰੀਦਣ ਦੀ ਤਾਕਤ ਨਹੀਂ ਮਿਲ ਰਹੀ, ਮਤਲਬ ਕੋਈ ਚੀਜ਼ਾਂ ਖਰੀਦ ਨਹੀਂ ਰਹੇ, ਕਿਉਂਕਿ ਇੱਥੇ ਤਨਖਾਹਾਂ ਬਹੁਤ ਘੱਟ ਆ। ਤੇ ਖਾਸ ਕਰਕੇ ਜੇ ਆਪਾਂ ਗੱਲ ਕਰੀਏ ਨੌਜਵਾਨਾਂ ਦੀ, ਔਰਤਾਂ ਦੀ, ਜਾਂ ਆਪਾਂ ਜਿਹੜੇ ਫੋਰਨਰ ਲੋਕ ਆ, ਆਪਾਂ ਇਹਨਾਂ ਦੀ ਗੱਲ ਕਰੀਏ, ਸਾਡੀਆਂ ਤਨਖਾਹਾਂ ਘੱਟ ਆ। ਤੇ ਜਾਂ ਆਪਾਂ ਇਹ ਕਹਿ ਲਈਏ ਸਾਡੀਆਂ ਜਿਹੜੀਆਂ ਜੋਬਸ ਆ ਉਹ ਟੈਂਪਰੇਰੀ ਨੌਕਰੀਆਂ ਅਸੀਂ ਕਰਦੇ ਆ। ਜੇ ਆਪਾਂ ਗੱਲ ਕਰੀਏ ਇਟਾਲੀਅਨ ਲੋਕਾਂ ਦੀ, ਬਹੁਤ ਇਟਾਲੀਅਨ ਲੋਕਾਂ ਦੀ ਗੱਲ ਨਹੀਂ ਮੈਂ ਕਰ ਰਹੀ, ਕੁਛ ਕੁ ਇਟਾਲੀਅਨ ਲੋਕਾਂ ਦੀ ਦੀ ਗੱਲ ਕਰ ਰਹੀ ਹਾਂ ਜਿਹੜੇ ਚੰਗੀਆਂ ਜੋਬਾਂ ਕਰਦੇ ਆ, ਉਹਨਾਂ ਦੀ ਤਨਖਾਹਾਂ ਵੀ ਇੱਥੇ ਚੰਗੀਆਂ, ਉਹਨਾਂ ਦੀ ਲਾਈਫ ਵੀ ਚੰਗੀ ਆ। ਹੁਣ ਜੇ ਆਪਾਂ ਆਪਣੇ ਫੋਰਨਰ ਦੀ ਗੱਲ ਕਰੀਏ, ਅਸੀਂ ਫੈਕਟਰੀਆਂ, ਅਸੀਂ ਖੇਤਾਂ ਦੇ ਵਿੱਚ, ਰੈਸਟੋਰੈਂਟਾਂ ਦੇ ਵਿੱਚ, ਬੜੀ ਹੱਦ ਆਪਾਂ ਫੈਕਟਰੀਆਂ ਦੇ ਵਿੱਚ ਕੰਮ ਕਰ ਲਾਂਗੇ। ਆਪਾਂ ਆਫਿਸ ਤਾਂ ਆਪਾਂ ਕੰਮ ਕਰਦੇ ਨਹੀਂ ਹੈਗੇ। ਸਭ ਤੋਂ ਮੇਨ ਜਿਹੜਾ ਮੁੱਦਾ ਵੀ ਇਟਲੀ ਦੇ ਲੋਕ ਬਾਹਰ ਕਿਉਂ ਜਾ ਰਹੇ ਆ, ਇਟਲੀ ਛੱਡ ਛੱਡ ਕੇ, ਨੌਜਵਾਨੀ ਇਟਲੀ ਛੱਡ ਕੇ ਕਿਉਂ ਜਾ ਰਹੀ ਆ, ਇਹਦਾ ਇਹ ਸਭ ਤੋਂ ਵੱਡਾ ਇਸ਼ੂ ਆ। ਜੇ ਆਪਾਂ ਗੱਲ ਕਰੀਏ, ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਪੁਆਇੰਟ ਛਪੰਜਾ ਲੱਖ, ਮਤਲਬ ਡੇਢ ਲੱਖ ਲੋਕ ਇਟਲੀ ਛੱਡ ਕੇ ਹੋਰ ਦੇਸ਼ਾਂ ਦੇ ਵਿੱਚ ਗਏ ਆ। ਇਹ ਪਿਛਲੇ ਪੱਚੀ ਸਾਲ ਦਾ ਸਭ ਤੋਂ ਵੱਡਾ ਨੰਬਰ ਰਿਹਾ ਦੋ ਹਜ਼ਾਰ ਚੌਵੀ ਦਾ ਵੀ ਇੰਨੇ ਲੋਕ ਛੱਡ ਕੇ ਗਏ ਆ। ਇਹ ਇਹ ਉਹ ਲੋਕ ਨੇ ਜਿਹੜੇ ਪੜ੍ਹੇ ਲਿਖੇ ਸੀਗੇ, ਸਕਿਲਡ ਸੀਗੇ ਤੇ ਉਹਨਾਂ ਵਿੱਚ ਕੋਈ ਨਾ ਕੋਈ ਟੈਲੈਂਟ ਸੀਗਾ। ਜੇ ਆਪਾਂ ਗੱਲ ਕਰੀਏ ਸ਼ੋਪਰ ਦੀ, ਹੜਤਾਲਾਂ ਦੀ, ਇੱਥੇ ਇਟਲੀ ਦੇ ਵਿੱਚ ਵੀ ਹੜਤਾਲਾਂ ਹੁੰਦੀਆਂ ਰਹਿੰਦੀਆਂ। ਆਏ ਦਿਨ ਮੈਟਰੋਆਂ ਬੰਦ ਹੁੰਦੀਆਂ, ਆਏ ਦਿਨ ਬੱਸਾਂ ਦੀ ਸ਼ੋਪਰੋ ਹੁੰਦੀ, ਆਏ ਦਿਨ ਟ੍ਰੇਨਾਂ ਦੀ ਸ਼ੋਪਰੋ ਹੁੰਦੀ ਆ। ਹੁਣ ਅਗਸਤ ਦੀ ਜੇ ਆਪਾਂ ਗੱਲ ਕਰੀਏ, ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਹਜ਼ਾਰ ਕਰਮਚਾਰੀਆਂ ਨੇ ਹੜਤਾਲ ਸ਼ੁਰੂ ਕੀਤੀ ਸੀ। ਤੇ ਉੱਥੇ ਜੇ ਆਪਾਂ ਭਵਿੱਖ, ਫਿਊਚਰ ਦੀ ਗੱਲ ਗੱਲ ਕਰੀਏ ਤਾਂ ਕਹਿੰਦੇ ਆ ਕਿ ਦੋ ਹਜ਼ਾਰ ਪੱਚੀ, ਦੋ ਹਜ਼ਾਰ ਛੱਬੀ ਵਿੱਚ ਰੁਜ਼ਗਾਰ ਵਧੂਗਾ, ਪਰ ਹੌਲੀ ਹੌਲੀ, ਠੀਕ ਆ। ਜੇ ਤਨਖਾਹਾਂ ਨਹੀਂ ਵਧਣਗੀਆਂ ਤਾਂ ਨੌਜਵਾਨੀ ਦਾ ਬਾਹਰ ਜਾਣਾ, ਤਾਂ ਫਿਰ ਨੌਜਵਾਨ ਨੂੰ ਬਾਹਰ ਜਾਣ ਤੋਂ ਤਾਂ ਕੋਈ ਨਹੀਂ ਰੋਕ ਸਕਦਾ, ਤੇ ਲੰਮੇ ਸਮੇਂ ਦੇ ਵਿੱਚ ਇਟਲੀ ਦੀ ਅਰਥ ਵਿਵਸਥਾ ਵੀ ਬੁਰੀ ਹੀ ਹੋ ਸਕਦੀ ਆ। ਜੇ ਆਪਾਂ ਗੱਲ ਕਰੀਏ ਕਾਨੂੰਨੀ ਡਾਕੂਮੈਂਟਸ ਦੀ, ਸਾਨੂੰ ਬਹੁਤੇ ਕਮੈਂਟ ਆਉਂਦੇ ਆ ਕਿ ਪਹਿਲਾਂ ਕਿਹੜੇ ਡਾਕੂਮੈਂਟ ਬਣਾਈਏ, ਸਾਨੂੰ ਸਮਝ ਨਹੀਂ ਆਉਂਦੀ, ਸਾਨੂੰ ਦੱਸ ਦਿਓ। ਸੋ ਤੁਹਾਡੇ ਲਈ ਵੀਡੀਓ, ਸੋ ਪਲੀਜ਼ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਅਸੀਂ ਇਟਲੀ ਦੇ ਵਿੱਚ ਆਉਂਦੇ ਹਾਂ, ਸਭ ਤੋਂ ਪਹਿਲਾਂ ਆਪਣੀ permesso di soggiorno, ਸਭ ਤੋਂ ਪਹਿਲਾਂ ਅੱਠ ਦਿਨ ਦੇ ਅੰਦਰ ਅੰਦਰ ਆਪਣੀ ਐਂਟਰੀ ਕਰਾਓ ਤੇ ਆਪਣੇ ਕੰਟਰੈਕਟ ਕਰਾਓ, ਸਭ ਕੁਝ ਕਰਾਓ ਤੇ ਫਿਰ ਆਪਣੀ permesso di soggiorno ਲਓ। ਤੇ ਉਹਦੇ ਨਾਲ ਹੀ ਫਿਰ ਤੁਸੀਂ codice codice fiscale ਵੀ ਲੈ ਸਕਦੇ ਹੋ, ਜਿਹਨੂੰ ਆਪਾਂ ਟੈਕਸ ਕੋਡ ਕਹਿ ਦਿੰਦੇ ਹਾਂ। ਇਹ ਤੁਹਾਡੇ ਤੋਂ codice fiscale tax code ਆ ਗਿਆ, ਫਿਰ ਤੁਸੀਂ ਆਪਣਾ ਬੈਂਕ ਅਕਾਊਂਟ ਬਣਾਓ, ਤੁਹਾਡਾ ਡਾਕਟਰੀ ਕਾਰਡ, ਜੋ ਸਭ ਕੁਝ ਤੁਹਾਡਾ ਬਣ ਜਾਂਦਾ, ਤੁਹਾਡਾ ਅਕਾਊਂਟ ਵੀ ਖੁੱਲ੍ਹ ਜਾਂਦਾ ਉਹਦੇ ਨਾਲ। ਤੇ ਇਹਦੀ ਜਿਹੜੀ ਪੂਰੀ ਡਿਟੇਲ ਹੈ, ਸਾਡੇ ਚੈਨਲ ਤੇ ਆਲਰੇਡੀ ਵੀਡੀਓ ਹੈ, ਕੱਲੀ ਕੱਲੀ ਡਿਟੇਲ ਲਈ, ਪਹਿਲਾਂ ਕਿਹੜਾ ਪੇਪਰ, ਪਹਿਲਾਂ ਕਿੰਨੇ ਦਿਨ ਚ ਐਂਟਰੀ, ਕੀ ਕੀ ਕਿਹੜੇ ਪੇਪਰ, ਤੁਹਾਨੂੰ A to Z ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੋਈ ਆ। ਜੇ ਅੱਗੇ ਪਿੱਛੇ ਬੋਰ ਹੋ ਗਿਆ ਹੋਵੇ ਤਾਂ ਕੋਈ ਗੱਲ ਨਹੀਂ, ਉਹਦੇ ਲਈ ਸੌਰੀ ਹੈ, ਠੀਕ ਆ। ਹੁਣ ਅਗਲੇ ਆਪਾਂ ਗੱਲ ਕਰਦੇ, ਜੇ ਆਪਾਂ ਰਹਿਣ ਸਹਿਣ ਦੀ ਗੱਲ ਕਰਦੇ ਹਾਂ ਇਟਲੀ ਦੇ ਵਿੱਚ, ਜੇ ਤੁਸੀਂ ਸਿੰਗਲ ਆਉਂਦੇ ਆ ਤਾਂ ਕੋਸ਼ਿਸ਼ ਕਰਿਆ ਕਰੋ ਕਿ ਆਪਣਾ ਘਰ ਕਿਰਾਏ ਤੇ ਨਾ ਲਓ, ਕਿਸੇ ਦੇ ਨਾਲ ਸ਼ੇਅਰ ਰੂਮ ਦੇ ਵਿੱਚ ਰਹਿ ਲਓ ਜਾਂ ਅਪਾਰਟਮੈਂਟ, ਸ਼ੇਅਰ ਅਪਾਰਟਮੈਂਟ ਦੇ ਵਿੱਚ ਰਹਿ ਲਓ। ਤੇ ਜੇ ਤੁਸੀਂ ਕਿਰਾਏ ਦਾ ਘਰ ਲੈਂਦੇ ਵੀ ਆ ਤਾਂ ਉਹ ਕੋਸ਼ਿਸ਼ ਕਰਿਆ ਕਰੋ ਉਹਦਾ ਕੰਟਰੈਕਟ ਹੋਵੇ, ਮਤਲਬ ਥੋੜਾ ਰੈਜੀਡੈਂਸ ਆ ਤੁਹਾਡਾ ਉੱਥੇ ਹੀ ਚੱਲਦਾ ਹੋਵੇ ਜੇ ਤੁਸੀਂ ਉਹਨਾਂ ਨੂੰ ਆਪਣਾ ਕਿਰਾਇਆ ਪੇ ਕਰ ਰਹੇ ਆ। ਤੇ ਜੇ ਤੁਸੀਂ ਬੱਸਾਂ ਦੇ ਵਿੱਚ ਕੰਮਾਂ ਤੇ ਜਾਂਦੇ ਆ ਜਾਂ ਮੈਟਰੋਆਂ ਦੇ ਵਿੱਚ ਕੰਮਾਂ ਤੇ ਜਾਂਦੇ ਆ ਤਾਂ ਕੋਸ਼ਿਸ਼ ਕਰਿਆ ਕਰੋ ਕਿ ਪਾਸ ਬਣਾ ਲਓ ਤੇ ਉਹਦੇ ਨਾਲ ਕਾਫੀ ਤੁਹਾਡੇ ਮਨੀ ਤੁਹਾਡੀ ਸੇਵ ਹੁੰਦੀ ਆ। ਇੱਕ ਹੋਰ ਸਵਾਲ ਜ਼ਿਆਦਾ ਪੁੱਛਿਆ ਜਾਂਦਾ ਵੀ ਇਟਲੀ ਦੇ ਵਿੱਚ ਕੰਮ ਕਿਹੜੇ ਕਿਹੜੇ ਆ। ਜੇ ਇਟਲੀ ਦੇ ਵਿੱਚ ਕੰਮ ਕਰੀਏ ਆਪਾਂ ਆਮ ਲੋਕਾਂ ਦੀ, ਅਸੀਂ ਰੈਸਟੋਰੈਂਟਾਂ ਦੇ ਵਿੱਚ ਕੰਮ ਕਰਦੇ ਹਾਂ, ਅਸੀਂ ਕਿਚਨ, ਲਾਵਾ ਪਿਆਤੀ, ਕੰਸਟਰਕਸ਼ਨ ਦੀ ਸਾਈਟਾਂ ਤੇ ਵੀ ਹੈਗੇ ਪੰਜਾਬੀ, ਠੀਕ ਆ, ਐਗਰੀਕਲਚਰ ਫੀਲਡ ਦੇ ਵਿੱਚ ਪੰਜਾਬੀ ਹੈਗੇ ਹੀ ਹੈਗੇ ਆ। ਪਰ ਇਹ ਕੋਸ਼ਿਸ਼ ਕਰਿਆ ਕਰੋ ਤੁਸੀਂ ਜਿਹੜੇ ਵੀ ਸੈਕਟਰ ਦੇ ਵਿੱਚ ਕੰਮ ਕਰਦੇ ਆ ਤੇ ਆਪਣਾ ਕੰਟਰੈਕਟ ਤੁਸੀਂ ਉੱਥੇ ਜ਼ਰੂਰ ਕਰਾਇਆ ਕਰੋ, ਕੰਟਰੈਕਟ ਤੋਂ ਬਿਨਾਂ ਕੰਮ ਨਾ ਕਰਿਆ ਕਰੋ, ਕਿਉਂਕਿ ਕੰਟਰੈਕਟ ਦੇ ਫਾਇਦੇ ਬਹੁਤ ਆ ਤੇ ਨਾ ਇਹਦੇ ਉੱਤੇ ਡਿਟੇਲ ਵੀ ਸਾਡੇ ਚੈਨਲ ਤੇ ਹੈਗੀਆਂ ਹੀ ਆ। ਮੈਂ ਸਿਰਫ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮੋਟਾ-ਮੋਟਾ ਐਕਸਪਲੇਨ ਕਰ ਰਹੀ ਹਾਂ ਵੀ ਤੁਸੀਂ ਕੀ ਕਰ ਸਕਦੇ ਆ। ਅੱਛਾ, ਇੱਕ ਹੋਰ ਸਾਨੂੰ ਸਵਾਲ ਬਹੁਤ ਆਉਂਦਾ ਆ ਇਟਾਲੀਅਨ ਇਟਲੀ ਦੇ ਵਿੱਚ ਕੀ ਇੰਗਲਿਸ਼ ਬੋਲੀ ਜਾਂਦੀ ਹੈ? ਨਹੀਂ, ਬਿਲਕੁਲ ਨਹੀਂ ਜੀ। ਇਟਲੀ ਦੇ ਵਿੱਚ ਇਟਾਲੀਅਨ ਲੋਕ ਜੇ ਕੋਈ ਇੰਗਲਿਸ਼ ਬੋਲਦਾ ਵੀ ਆ, ਉਹ ਆਪਾਂ ਕਹਿ ਸਕਦੇ ਸੌ ਚੋਂ ਦਸ ਕੁ ਪਰਸੈਂਟ ਬੋਲਦੇ ਹੋਣਗੇ, ਠੀਕ ਆ। ਬਟ ਇੱਥੇ ਪਹਿਲਾਂ ਕਹਿ ਦਿੰਦੇ ਆ ਵੀ ਇਟਾਲੀਅਨ ਆਉਂਦੀ ਆ ਗੱਲ ਕਰਨ ਤੋਂ ਪਹਿਲਾਂ, ਇਟਾਲੀਅਨ ਇੱਥੇ ਜ਼ਰੂਰੀ ਆ, ਨਹੀਂ ਤਾਂ ਅੰਨੇ ਬੋਲਿਆਂ ਵਾਲਾ ਕੰਮ ਹੀ ਹੈ ਇੱਥੇ। ਜੇ ਤੁਸੀਂ ਇਟਾਲੀਅਨ ਸਿੱਖਣੀ ਆ ਤਾਂ ਮੈਂ ਤੁਹਾਨੂੰ ਫ੍ਰੀ ਦੇ ਵਿੱਚ ਇਟਾਲੀਅਨ ਸਿਖਾਉਂਦੀ ਆ। ਮੇਰੇ ਸੈਕਿੰਡ ਚੈਨਲ ਦਾ ਨਾਮ ਹੈਗਾ Learn Italian with European Punjabi. ਮੈਂ ਚੈਨਲ ਦਾ ਨਾਮ ਚੇਂਜ ਕੀਤਾ ਹੈ, ਨਿਊ ਚੈਨਲ ਦਾ ਨਾਮ ਹੈ ਇਹ, ਤੇ ਉਹਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਹੈ। ਸੋ ਪਲੀਜ਼ ਜਾ ਕੇ ਉਹਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਦੇਖੋ ਤੇ ਇਟਾਲੀਅਨ ਸਿੱਖੋ ਤੇ ਚੰਗੇ ਭਲੇ ਕੰਮ ਕਰੋ। ਹੁਣ ਜੇ ਆਪਾਂ ਗੱਲ ਕਰੀਏ, ਜੇ ਤੁਹਾਡੇ ਕੋਲ ਮਾਲਕ ਪੈਸੇ ਰੱਖ ਦਿੰਦਾ, ਤੁਹਾਡੇ ਪੇਪਰ ਨਹੀਂ ਬਣਾਉਂਦਾ, ਵੀ ਤੁਸੀਂ ਕੀ ਕਰ ਸਕਦੇ ਆ? ਇੱਥੇ ਇਟਲੀ ਦੇ ਵਿੱਚ ਵੀ ਇੱਕ ਲੇਬਰ ਸੰਸਥਾ ਆ, ਇੱਕ ਨਹੀਂ ਹੈਗੀ, ਹੈਗੀਆਂ ਦੋ ਤਿੰਨ ਆ, ਬਟ ਮੈਂ ਤੁਹਾਨੂੰ ਦੋਵਾਂ ਦੇ ਨਾਮ ਦੱਸੂੰਗੀ। ਇੱਕ ਤਾਂ ਹੋ ਗਈ ਸੀ ਜੀ I L, ਉਹਨੂੰ ਉਹਨੂੰ ਆਪਾਂ ਇਟਾਲੀਅਨ ਦੇ ਵਿੱਚ ਕਹਿੰਦੇ ਜੀ ਜੀ ਐਲ, ਤੇ ਇੱਕ ਹੈਗੀ ਯੂ ਆਈ ਐਲ, ਜਿਹੜੀ ਕਿ ਸਾਡੀ ਮਦਦ ਕਰਦੀ ਆ ਵੀ ਸਾਨੂੰ ਇੱਥੇ ਥੋੜ੍ਹੇ ਮਾਲਕ ਤੁਹਾਡੇ ਪੈਸੇ ਰੱਖ ਲੈਂਦਾ ਜਾਂ ਤੁਹਾਨੂੰ ਕੰਮ ਤੋਂ ਕੱਢ ਦਿੰਦਾ, ਤੁਹਾਡਾ ਕੰਟਰੈਕਟ ਵੀ ਚੱਲਦਾ ਹੁੰਦਾ, ਜਾਂ ਤੁਹਾਡੇ ਪੇਪਰ ਨਹੀਂ ਬਣਾ ਕੇ ਦਿੰਦਾ। ਸੋ ਇਹ ਸੰਸਥਾ ਸਾਡੀ ਮਦਦ ਕਰਦੀ ਹੈ, ਫ੍ਰੀ ਦੇ ਵਿੱਚ ਕਰਦੇ ਤੇ ਕੋਈ ਪੈਸਾ ਨਹੀਂ ਲੈਂਦੇ। ਇਹ ਲਾਇਰ ਵਗੈਰਾ ਹਰੇਕ ਚੀਜ਼ ਤੁਹਾਨੂੰ ਇਹ ਆਪ ਪ੍ਰੋਵਾਈਡ ਕਰਦੇ ਆ, ਤੇ ਜਿੰਨਾ ਵੀ ਤੁਹਾਡਾ ਖਰਚਾ ਹੁੰਦਾ ਵਕੀਲਾਂ ਦਾ, ਸਾਰਾ ਤੁਹਾਡੇ ਮਾਲਕ ਨੇ ਦੇਣਾ ਹੁੰਦਾ, ਤੁਹਾਡੇ ਤੋਂ ਇੱਕ ਪੰਜੀ ਨਹੀਂ ਲੈਂਦੇ ਹੈਗੇ। ਤੇ ਆਖਿਰ ਦੇ ਵਿੱਚ ਇੱਕ ਹੋਰ ਗੱਲ, ਜੇ ਤੁਸੀਂ ਇਟਲੀ ਦੇ ਵਿੱਚ ਆਉਂਦੇ ਆ ਤਾਂ ਕੋਸ਼ਿਸ਼ ਕਰਿਆ ਕਰੋ ਆਪਣਾ ਆਪਣਾ ਬੈਂਕ ਅਕਾਊਂਟ ਖੋਲ੍ਹਣ ਦੇ ਲਈ, ਤਾਂ ਕਿ ਤੁਸੀਂ ਆਪਣੇ ਘਰ ਮਾਂ ਪਿਓ ਨੂੰ ਆਪਣੇ ਨੂੰ ਪੈਸੇ ਭੇਜ ਸਕੋ। ਸੋ ਅੱਜ ਦੀ ਵੀਡੀਓ ਇੰਨੀ ਕੁ ਸੀਗੀ। ਮੈਂ ਕੋਸ਼ਿਸ਼ ਕੀਤੀ ਆ ਵੀ ਤੁਹਾਨੂੰ ਮੋਟਾ ਮੋਟਾ ਤਾਂ ਮੈਂ ਹਿਸਾਬ ਕਿਤਾਬ ਇਟਲੀ ਦਾ ਦੱਸ ਸਕਾਂ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ। ਸੋ ਸਤਿ ਸ੍ਰੀ ਅਕਾਲ ਜੀ, ਆਪਾਂ ਮਿਲਦੇ ਹਾਂ ਕਿਸੇ ਆਪਾਂ ਅਗਲੀ ਵੀਡੀਓ ਦੇ ਵਿੱਚ।